Punjabi ਨੌਜਵਾਨ ਹੋਇਆ ਕੈਨੇਡਾ ਪੁਲਿਸ ਦੇ ਵਿੱਚ ਭਰਤੀ, ਪੁੱਤ ਨੇ ਮਾਂ ਦਾ ਆਖਰੀ ਸੁਪਨਾ ਕੀਤਾ ਪੂਰਾ, 24 ਸਾਲ ਦੀ ਉਮਰ 'ਚ ਹਾਸਲ ਕੀਤਾ ਮੁਕਾਮ, ਵਿਦੇਸ਼ਾਂ 'ਚ ਜਾ ਕੇ ਕੀਤਾ ਦੇਸ਼ ਦਾ ਨਾਮ ਰੋਸ਼ਨ। 24 ਸਾਲਾ ਨੌਜਵਾਨ harminder singh harry ਨੇ ਵਿਦੇਸ਼ ਦੇ ਵਿੱਚ ਪੰਜਾਬ ਦਾ ਨਾਮ ਰੋਸ਼ਨ ਕੀਤਾ ਹੈ। ਦੱਸ ਦਈਏ ਕਿ ਹਰਮਿੰਦਰ ਨੇ ਕੈਨੇਡਾ ਪੁਲਿਸ ਦੇ ਵਿੱਚ ਭਰਤੀ ਹੋ ਕੇ ਆਪਣੇ ਮਾਤਾ-ਪਿਤਾ ਦਾ ਸੁਪਨਾ ਪੂਰਾ ਕੀਤਾ ਹੈ। harminder singh harry ਦੇ ਮਾਂ ਦੀ ਕੁਝ ਸਮਾਂ ਪਹਿਲਾਂ ਹੀ ਮੌਤ ਹੋ ਗਈ ਸੀ। ਨੌਜਵਾਨ ਦੀ ਮਾਂ ਦਾ ਇਹ ਆਖਰੀ ਸੁਪਨਾ ਸੀ ਜੋ ਅੱਜ ਪੁੱਤ ਦੇ ਵੱਲੋਂ ਆਪਣੀ ਸਖਤ ਮਿਹਨਤ ਦੇ ਨਾਲ ਪੂਰਾ ਕੀਤਾ ਗਿਆ। ਇਸ ਸੰਬੰਧ ਦੇ ਵਿੱਚ ਜਾਣਕਾਰੀ ਦਿੰਦੇ ਹੋਏ ਹਰਮਿੰਦਰ ਦੇ ਪਿਤਾ ਕਸ਼ਮੀਰ ਸਿੰਘ ਨੇ ਦੱਸਿਆ ਕਿ ਬਚਪਨ ਤੋਂ ਹੀ ਮੇਰੇ ਬੇਟੇ ਨੂੰ ਭਰਤੀ ਹੋਣ ਦਾ ਸ਼ੌਂਕ ਸੀ। ਉਹਨਾਂ ਨੇ ਕਿਹਾ ਕਿ ਬਹੁਤ ਮਿਹਨਤ ਤੋਂ ਬਾਅਦ ਉਹ ਭਰਤੀ ਹੋਇਆ ਹੈ, ਜਿਸ ਤੋਂ ਬਾਅਦ ਸਾਡੇ ਘਰ ਦੇ ਵਿੱਚ ਹੁਣ ਵਿਆਹ ਵਾਲਾ ਮਾਹੌਲ ਹੈ, ਲੋਕ ਵਧਾਈਆਂ ਦੇਣ ਆ ਰਹੇ ਹਨ। ਉਹਨਾਂ ਨੇ ਵੀ ਕਿਹਾ ਕਿ ਮੈਂ ਖੁਦ ਆਰਮੀ ਦੇ ਵਿੱਚ ਨੌਕਰੀ ਕੀਤੀ ਹੈ ਅਤੇ ਆਪਣੇ ਬੱਚੇ ਨੂੰ ਇਸ ਮੁਕਾਮ ਤੱਕ ਪਹੁੰਚਣ ਦੇ ਲਈ ਮੇਰੀ ਪਤਨੀ ਦਾ ਬਹੁਤ ਵੱਡਾ ਹੱਥ ਹੈ। ਅੱਜ ਉਹ ਇਸ ਸੰਸਾਰ ਦੇ ਵਿੱਚ ਨਹੀਂ ਹੈ, ਪਰ ਮੇਰੇ ਬੇਟੇ ਨੇ ਉਸ ਦਾ ਸੁਪਨਾ ਪੂਰਾ ਕੀਤਾ। ਉਹਨਾਂ ਨੇ ਵੀ ਕਿਹਾ ਕਿ ਬਚਪਨ ਤੋਂ ਹੀ ਹੈਰੀ ਨੂੰ ਪੁਲਿਸ ਦੇ ਵਿੱਚ ਭਰਤੀ ਹੋਣ ਦਾ ਸ਼ੌਂਕ ਸੀ ਅਤੇ ਕਾਫੀ ਮਿਹਨਤ ਤੋਂ ਬਾਅਦ ਉਹ ਕੈਨੇਡਾ ਪੁਲਿਸ ਦੇ ਵਿੱਚ ਭਰਤੀ ਹੋਇਆ। ਉਹਨਾਂ ਨੇ ਇਹ ਵੀ ਕਿਹਾ ਕਿ ਉਸ ਦੀ ਮਾਂ ਦਾ ਵੀ ਇਹੋ ਸੁਪਨਾ ਸੀ ਕਿ ਮੇਰਾ ਬੇਟਾ ਇੱਕ ਚੰਗੀ ਨੌਕਰੀ ਕਰੇ, ਪਰ ਕੁਝ ਸਮੇਂ ਪਹਿਲਾਂ ਮੇਰੀ ਪਤਨੀ ਦੀ ਮੌਤ ਹੋ ਗਈ। ਮੇਰੇ ਬੇਟੇ ਨੇ ਭਰਤੀ ਹੋ ਕੇ ਆਪਣੀ ਮਾਂ ਦਾ ਅਧੂਰਾ ਸੁਪਨਾ ਪੂਰਾ ਕੀਤਾ। ਗੁਰਦਾਸਪੁਰ ਦੇ ਪੁੱਤ ਨੇ ਆਪਣੀ ਮਾਂ ਦਾ ਅਧੂਰਾ ਸੁਪਨਾ ਪੂਰਾ ਕਰ ਨਾ ਕੇਵਲ ਹੁਣ ਆਪਣੇ ਸ਼ਹਿਰ ਬਲਕਿ ਪੰਜਾਬ ਅਤੇ ਦੇਸ਼ ਦਾ ਨਾਮ ਰੋਸ਼ਨ ਕਰ ਦਿੱਤਾ ਹੈ। ਇਸ ਦੌਰਾਨ ਪਿਤਾ ਦਾ ਕਹਿਣਾ ਹੈ ਕਿ ਮੈਨੂੰ ਬਹੁਤ ਹੀ ਜ਼ਿਆਦਾ ਮਾਣ ਮਹਿਸੂਸ ਹੋ ਰਿਹਾ ਹੈ ਕਿ ਮੇਰੇ ਬੇਟੇ ਨੇ ਗੁਰਦਾਸਪੁਰ ਜ਼ਿਲ੍ਹੇ ਅਤੇ ਪੰਜਾਬ ਦਾ ਨਾਮ ਰੋਸ਼ਨ ਕੀਤਾ ਹੈ। ਉਹਨਾਂ ਨੇ ਬਾਕੀ ਨੌਜਵਾਨਾਂ ਨੂੰ ਇਸ ਦੌਰਾਨ ਇਹ ਸੰਦੇਸ਼ ਦਿੱਤਾ ਕਿ ਨਸ਼ੇ ਛੱਡ ਕੇ ਆਪਣੇ ਮਾਤਾ-ਪਿਤਾ ਦੀ ਸੇਵਾ ਕਰੋ ਅਤੇ ਇੱਕ ਚੰਗਾ ਮੁਕਾਮ ਹਾਸਲ ਕਰੋ।
ਇਹ ਜੀ ਮੇਰਾ ਨਾਮ ਆ ਕੈਪਟਨ ਕਸ਼ਮੀਰ ਸਿੰਘ। ਮੈਂ ਸਿੱਖ ਰੈਜੀਮੈਂਟ 36 'ਚੋਂ ਰਿਟਾਇਰ ਕੈਪਟਨ ਆ। 28 ਸਾਲ ਉੱਥੇ ਨੌਕਰੀ ਕੀਤੀ ਹੈ। ਉਹ ਤੋਂ ਬਾਅਦ ਬੇਟੇ ਦੀ ਇੱਕ ਚੁਆਇਸ ਸੀਗੀ, ਮੈਂ ਇੱਕ ਯੂਨੀਫਾਰਮ ਜੁਆਇਨ ਕਰਾਂ, ਤੇ ਇੱਥੇ ਨਹੀਂ ਕਰ ਸਕਿਆ, ਉਹ ਕੈਨੇਡਾ ਚਲ ਗਿਆ ਸੀਗਾ। ਤੇ ਉਹ ਤੋਂ ਬਾਅਦ ਉੱਥੇ ਉਹਨੂੰ ਸ਼ੌਕ ਜਾਗਿਆ ਮੈਂ ਇੱਕ ਯੂਨੀਫਾਰਮ ਜੁਆਇਨ ਕਰਨੀ ਹੈ। ਤੇ ਉਹ ਮਤਲਬ ਜਨਵਰੀ 'ਚ ਉਹਦੀ ਪਹਿਲਾਂ ਇੰਟਰਵਿਊ ਸੀਗੀ, ਉਹਦੇ ਬਾਅਦ ਟੈਸਟ ਰਿਟਨ ਸੀਗਾ ਤੇ 4 ਮਹੀਨੇ ਟ੍ਰੇਨਿੰਗ ਸੀ ਤੇ ਪਰਸੋਂ ਉਹਦੀ ਪਾਸਪੋਰਟ ਪਰੇਡ ਹੋਈ।
ਕਹਿੰਦੇ ਸਟਰਗਲ ਬੜਾ ਕੀਤਾ ਭਾਜੀ ਨੇ ਲਾਈਫ 'ਚ।
ਬਹੁਤ ਜ਼ਿਆਦਾ ਸਟਰਗਲ ਹਨ।
ਸਟਰਗਲ ਕਰਕੇ ਇਸ ਮੁਕਾਮ ਨੂੰ ਪਾਇਆ।
ਹਾਂਜੀ ਹਾਂਜੀ।
ਕਿਵੇਂ ਸ਼ੁਰੂਆਤ ਬਚਪਨ ਕਿਵੇਂ ਦਾ ਬੀਤਿਆ ਉਹਦਾ, ਕੀ ਸ਼ੌਂਕ ਸੀ ਬਚਪਨ 'ਚ?
ਇਹ ਸੀਗਾ, ਕਹਿੰਦਾ ਕਿ ਮੈਂ ਇਹ ਜੁਆਇਨ ਕਰਨੀ ਆ ਆਪਣੇ ਏਅਰ ਫੋਰਸ, ਮੈਂ ਪਾਇਲਟ ਬਣਨਾ। ਤੇ ਉਹਦੀਆਂ ਸਿਸਟਾਂ ਬਾਹਰ ਚਲੇ ਗਈਆਂ ਤੇ ਇੱਥੇ ਨਹੀਂ ਉਹ ਜੀ ਲੱਗਾ ਤੇ ਉਹ ਬਾਹਰ ਚਲਾ ਗਿਆ। ਹਾਂਜੀ ਹਾਂ, ਕੈਨੇਡਾ ਪੁਲਿਸ ਜੁਆਇਨ ਕੀਤਾ।
ਫਿਰ ਕੈਨੇਡਾ ਪੁਲਿਸ ਜੁਆਇਨ ਕੀਤੀ ਉਹਨੇ।
ਹਾਂਜੀ,
ਤੁਹਾਨੂੰ ਜਦੋਂ ਪਹਿਲੀ ਵਾਰੀ ਪਤਾ ਲੱਗਾ, ਕਿਵੇਂ ਦਾ ਮਹਿਸੂਸ ਹੋਇਆ, ਕੀ ਮਾਹੌਲ ਸੀ ਘਰ ਦਾ?
ਬਹੁਤ ਅੱਛਾ ਲੱਗਾ, ਕਿਉਂ ਸਾਡੇ ਦਾਦਾ ਸ਼ੁਰੂ ਤੋਂ ਸਾਡੇ ਇਹੀ ਘਰ ਦੀ ਸ਼ੁਰੂਆਤ ਸੀ। ਸਾਡੇ ਦਾਦਾ ਜੀ ਸ਼ਹੀਦ ਹੋਏ ਜਲਿਆਂ ਵਾਲੇ 'ਚ, ਬੁੱਢਾ ਸਿੰਘ ਜੀ, ਤੇ ਉੱਥੋਂ ਸਾਰਾ ਮੇਰਾ ਵੱਡਾ ਭਰਾ ਸੂਬੇਦਾਰ ਪੈਨਸ਼ਨ ਆਇਆ ਤੇ ਮੈਂ
ਜੀ। ਮਤਲਬ ਪਰਿਵਾਰਕ ਇਹ ਚੱਲਦਾ ਆ ਰਿਹਾ।
ਹਾਂਜੀ ਹਾਂਜੀ ਹਾਂਜੀ।
ਬਚਪਨ ਵਿੱਚ, ਬਚਪਨ ਤੋਂ ਹੀ ਸ਼ੌਂਕ ਸੀ ਫਿਰ ਤਾਂ ਤੁਸੀਂ ਕਰਦੇ ਰਹੇ ਉਹਨੂੰ ਗਾਈਡ ਜਾਂ ਪੁੱਛਦਾ ਰਿਹਾ ਤੁਹਾਨੂੰ ਕਿ ਕਿਵੇਂ ਮੈਨੂੰ ਕਰਨਾ?
ਇਹੀ ਸੀਗਾ ਕਿ ਮੈਂ ਜੁਆਇਨ ਕਰਨੀ ਆਰਮੀ, ਮੈਨੂੰ ਦੇਖ ਕੇ।
ਯੂਨੀਫਾਰਮ ਪਾਣੀ।
ਹਾਂ।
ਤੇ ਮਦਰ ਉਹਦੇ ਬੱਚੇ ਦੇ ਐਕਸਪਾਇਰ ਹੋ ਗਏ ਤੁਹਾਡੇ ਨਾਲ?
ਹਾਂਜੀ ਹਾਂਜੀ ਹਾਂਜੀ।
ਕੋਈ ਨਹੀਂ।
ਤੇ ਕਿਵੇਂ ਦਾ ਉਹਨੂੰ ਮਹਿਸੂਸ ਹੋਇਆ ਉਹ ਫੋਨ ਜਦੋਂ ਦੀ ਗੱਲਬਾਤ ਕੀਤੀ, ਫਿਰ ਉਹਨੂੰ ਲੱਗਿਆ ਕਿ ਮੈਂ ਆਪ ਨੇ ਸੁਪਨਾ ਪੂਰਾ ਕੀਤਾ ਵਾ? ਕੀ ਕੀ ਗੱਲਬਾਤ ਹੋਈ ਤੁਹਾਡੀ ਉਹਦੇ?
ਬਸ ਇਹੀ ਕਹਿੰਦਾ ਕਿ ਅੱਜ ਜਿਉਂਦੀ ਹੁੰਦੀ ਤੇ ਬਹੁਤ ਖੁਸ਼ ਹੁੰਦੀ ਉਹ।
ਬਿਲਕੁਲ ਬਿਲਕੁਲ, ਕਿਉਂਕਿ ਬੜੀ ਵੱਡੀ ਉਪਲਬਧੀ ਹੈ ਜੀ ਇਹ। ਮਾਂ ਵਾਸਤੇ ਵੈਸੇ ਹੀ ਬੜਾ ਚਾਅ ਹੁੰਦੇ ਨਾ।
ਹਾਂਜੀ।
ਤੇ ਕਿੰਨਾ ਸਮਾਂ ਹੋ ਗਿਆ ਮਾਂ ਡੈਥ ਹੋਈ ਨੂੰ?
ਇਹ ਸਵਾ ਸਾਲ ਹੋ ਗਏ।
ਸਵਾ ਸਾਲ ਹੋ ਗਏ।
ਹਾਂਜੀ।
ਉਮਰ ਕਿੰਨੀ ਕੁ ਬੇਟੇ ਦੀ?
24 ਸਾਲ।
24 ਸਾਲ।
ਹਾਂਜੀ।
ਸੋ ਕੀ ਮੈਸੇਜ ਦੇਣਾ ਚਾਹੁੰਦੇ ਹੋ ਹੋਰ ਵੀ ਨੌਜਵਾਨਾਂ ਨੂੰ ਆਪਣੇ ਬੇਟੇ ਤੋਂ?
ਇਹੀ ਆ ਕਿ ਨਸ਼ਿਆਂ ਦੂਰ ਰਹੋ, ਹਾਂਜੀ, ਆਪਣਾ ਸਟਰਗਲ ਕਰੋ ਤੇ ਮਿਹਨਤ ਕਰੋ ਇੱਦਾਂ ਜਿੱਦਾਂ ਸਾਡੇ ਬੱਚੇ ਕੀਤੀ।
ਉਹ ਕੀ ਪਲੈਨਿੰਗ ਅੱਗੇ ਬੱਚੇ ਤੁਹਾਡੇ ਦੀ, ਕੀ ਗੱਲਬਾਤ ਹੁੰਦੀ ਹੈ ਤੁਹਾਡੀ ਉਹਨਾਂ ਨਾਲ? ਕੀ
ਅੱਗੇ ਵਧੇਗਾ ਉਹ ਕੋਰਸ। ਹਾਂਜੀ।
ਤਰੱਕੀ ਕਰੇਗਾ।
ਹਾਂ, ਤਰੱਕੀ ਕਰਾਂਗੇ।
ਮਾਣ ਮਹਿਸੂਸ ਹੁੰਦਾ ਭਾਜੀ ਜਦੋਂ ਲੋਕੀ ਵਧਾਈਆਂ ਦਿੰਦੇ ਆ ਕੇ, ਤੇ ਮਾਨ ਸੀਨਾ ਤੇ ਚੌੜਾ ਹੁੰਦਾ ਨਾ?
ਹਾਂਜੀ ਹਾਂਜੀ।
ਕਿਉਂਕਿ ਤੁਹਾਡਾ ਮਾਣ ਵਧਾਇਆ ਨੇ।
ਹਾਂਜੀ ਹਾਂਜੀ। ਕਿਉਂ ਮੇਰੇ ਬਹੁਤ ਨਾ ਲਿੰਕ ਨੇ ਆਰਮੀ ਅਫਸਰ ਨਾਲ।
ਜੀ ਜੀ।
ਕੱਲ੍ਹ ਦੇ ਬੜੇ ਫੋਨ ਆਏ, ਜਨਰਲ, ਕਰਨਲ ਸਾਰੇ।
ਵਧਾਈਆਂ ਦਿੰਦੇ।